ਨਾ 6.5 ਦੀ ਦਿੰਨਾ, ਫਿਰ ਹੁਣ ਕੀ ਕਰਾਂ?
ਨਹੀਂ ਸਹੀ ਆ, ਬਸ ਜ਼ੋਰ ਲਾ ਲਿਆ ਤੂੰ।
ਹੈ ਕੋਈ ਮਾੜਾ ਮੋਟਾ ਦਮ, ਕੋਈ ਮਾੜਾ ਮੋਟਾ ਬਾਬੂ ਜੀ ਦਮ ਹੈਗਾ?
ਮੇਮਣੀ ਵੀ ਛਾਂਟ ਕੇ ਹੱਥ ਫੜ ਪਾਇਆ ਬਾਈ।
ਪਹਿਲੀ ਵਾਰ ਵਿਚਾਰੇ ਨੇ ਪੰਗਾ ਲਿਆ।
ਆਪਾਂ ਤਾਂ ਕਹਿੰਦਾ ਯਾਰ ਐਵੇਂ ਲੈ ਜਾਓ ਬਸ।
ਨਵਾਂ ਬੰਦਾ ਹੈ, ਨਵੇਂ ਬੰਦੇ ਨੂੰ ਮਾਰਨਾ ਥੋੜੀ ਹੈ, ਨਵਾਂ।
ਮਾਰਨਾ ਥੋੜੀ ਆ, ਅਣਜਾਣ ਬੰਦਾ ਹੈ ਉਹ।
ਉਹ ਤੂੰ ਵੀ ਧਿਆਨ ਮਾਰ ਲੈ, ਮੇਮਣੀ ਵੀ ਤੂੰ ਛਾਂਟ ਕੇ ਫੜੀ ਐ।
ਉਹ ਮੈਂ ਕੀ ਧਿਆਨ ਮਾਰੂੰਗਾ ਤੇਰੇ ਵਰਗੇ ਨੂੰ? ਧਿਆਨ ਰੋਜ਼ੇ ਮਾਰਦਾ ਮੈਂ।
ਹਾਂ ਤਾਂ ਮੇਮਣੀ
ਛਾਂਟ ਕੇ ਨੂੰ ਕਿੰਨੀ ਕੁ ਛਾਂਟ ਲਈ? ਲੈ ਦੱਸ, ਕਿੰਨੀ ਕੁ ਛਾਂਟ ਲਈ?
ਐ ਛਾਂਟ ਲਈ।
ਕੋਈ ਵੇਚਣ ਵਾਲੀ ਗੱਲ ਕਰਿਆ ਕਰੋ।
ਨਹੀਂ ਬਾਈ, ਤੂੰ ਵੀ ਲੈਣ ਵਾਲੀ ਗੱਲ ਕਰ ਯਾਰ। ਸਾਰੇ 10 ਬੱਕਰੀਆਂ ਪੱਠਾਂ ਚੋਂ ਤੂੰ ਪੱਠ ਫੜੀ ਐ, 10 ਬੱਕਰੀਆਂ ਚ ਤੂੰ ਪੱਠ ਫੜੀ ਐ, ਇਹ ਵੀ ਦੇਖ ਤੂੰ।
ਇਮਾਨਦਾਰੀ ਤੋਂ ਦੱਸ, ਤੇਰੇ ਅੰਦਰੋਂ ਦਿਲ ਤੋਂ ਤਾਂ ਹੱਥ ਧਰ ਕੇ ਸਾਨੂੰ ਜਮਾ ਮਾੜੀ ਦੇ ਦੇ।
ਲੈ ਲੈ ਤੈਨੂੰ ਜਿਹੜੀ ਮਾੜੀ, ਮੇਰੇ ਭਾਅ ਦੀਆਂ ਤਾਂ ਸਾਰੀਆਂ ਚੰਗੀਆਂ ਐ।
ਚੱਲ ਤੂੰ ਦੱਸ ਮੈਨੂੰ ਗੱਲ, ਕਿੱਥੇ ਬਣੂ?
ਨਹੀਂ ਬਣਨਾ ਰਾਜੂ, ਨਹੀਂ ਬਣਨਾ, ਕਾਪੀ ਦੀ ਦਊਂਗਾ ਬਸ।
ਕਾਪੀ ਕੁੱਪੀ ਦੀ ਨਹੀਂ ਬਣਦੀ ਫਿਰ।
ਬਸ ਫਿਰ
ਨੇੜੇ ਲੈ ਇਹਨੂੰ।
ਪ੍ਰੇਮੀਆਂ ਕਿੰਨੇ ਦੀ ਆ ਸਹੀ ਇਮਾਨਦਾਰੀ?
ਮਾਰ ਮੜਾਕਾ।
ਉਰੇ ਆ, ਉਰੇ ਆ।
ਨਹੀਂ ਹੋਣਾ ਬਾਈ। ਆ ਗਿਆ ਹੁਣ ਤਾਂ ਆਪਾਂ ਦੇਣੀ ਤਾਂ ਨਹੀਂ ਹੋਣੀ ਬਾਈ ਯਾਰ,
ਇਹ ਲੈ ਪੂਰੀ ਪੂਰੀ 7000 ਦੀ ਦੇ ਬਸ। ਕਿਉਂ ਜੀ ਮੜਾਕਾ ਮਾਰਤਾ?
ਘੱਟ ਨਹੀਂ ਦੇਣੀ ਬਸ ਕੱਲੀ ਦਾ ਨਹੀਂ ਘੱਟ ਨਹੀਂ।
ਦੇ ਦੇ, ਨਾ ਦੇ ਦੇ। ਤਾਂ ਦੋ ਦੀ ਨਹੀਂ ਵਿਕਦੀ, ਹੱਥਾਂ ਦੀ ਬੈਠਾ ਰਹੀ
ਨਹੀਂ, ਜੇ 10 ਦੀ ਵਿਕੂਗੀ ਤਾਂ ਵੇਚ ਦੇਣੀ, ਨਹੀਂ ਇਕੱਠੀਆਂ ਵੇਚਾਂਗੇ ਸਾਰੀਆਂ, ਇਕੱਠੀਆਂ ਵੇਚਾਂਗੇ ਸਾਰੀਆਂ।
ਹੋ। ਦੇ ਦੇ। ਅੱਛਾ, ਦੇਦਾ ਨਹੀਂ?
ਇਕੱਠੇ ਲੱਗੀ ਜਾਂਦੇ ਪੈਸੇ।
ਇੱਕੋ ਹੀ ਦੱਸ ਦੇ ਇਮਾਨਦਾਰੀ ਤੋਂ।
10 ਤੋਂ ਘੱਟ ਨਹੀਂ ਦੇਣੀ।
ਨਾ ਵੀ ਕਿੱਥੇ ਦੇਣੀ ਹੈ?
ਨਹੀਂ, 10 ਤੋਂ ਘੱਟ ਨਹੀਂ ਦੇਣੀ ਬਸ, ਠੀਕ ਹੈ ਜੀ।
ਨਾ ਨਾ ਨਾ, ਉਹ ਗੱਲ ਸੁਣ ਲੈ ਮੇਰੀ, ਜਾਂ 7.5 ਦੀ ਹੋ।
ਹੁਣ ਲਈ ਗੱਲ ਮੈਂ ਨਹੀਂ ਹੋਣੀ ਯਾਰ।
ਕਿਉਂ ਜੀ?
ਸਹੀ ਆ।
ਨਹੀਂ ਨਹੀਂ ਬਸ ਨਹੀਂ
ਬਸ ਫਿਰ ਇਹ ਤੋਂ ਉੱਪਰ ਹੁਣ
ਦੇ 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 ਹੁਣ ਦੇ ਦੇ ਬੜੇ ਭਾਈ ਦੇ ਦੇ ਚੱਲ ਕੋਈ
ਯਾਰ, ਮੇਮਣੀ ਸਾਰਿਆਂ ਚੋਂ
ਸਹੀ ਆ ਰਾਜੂ।
ਨਹੀਂ,
ਉਸੇ ਕਰਕੇ ਮੈਂ ਸਾਰੀਆਂ ਨਾਲ
ਨਵਾਂ ਬੰਦਾ, ਨਵਾਂ।
ਉਹ ਵੀ ਵਿਕ ਜਾਣੇ ਤੇਰੀਆਂ।
ਤਾਂ ਉਹ ਵੀ ਦਵਾ ਦਿਆਂ।
ਐ ਨਹੀਂ ਬਈ ਦੋ ਫੜੇ ਜਾਂ ਤਾਂ ਤਿੰਨ ਫੜੇ ਫੇਰ ਤਾਂ
ਖਬਰ ਉਹ ਵੀ ਦਵਾ ਤੂੰ, ਹਾਲੇ ਬੋਣੀ ਤਾਂ ਕਰ।
ਉਹ ਸਹੀ ਆ ਫਿਰ। ਚੱਲ ਰਹਿਣ ਦੇ ਫਿਰ, ਨਹੀਂ ਮੰਨਦਾ ਉਹ ਤਾਂ।
ਤੂੰ ਨਗ ਲੈਣਾ, ਇਹ ਕੀ ਲੈਣਾ?
ਮੇਰੀ ਗੱਲ ਤਾਂ ਪਤਾ ਨਹੀਂ ਭਾਈ ਯਾਰ, ਕਿਉਂ ਆਪਦੇ ਕੋਲ
ਨਹੀਂ, ਉਹਦਾ ਹੱਥ ਦੇ ਮੈਂ ਬਕਿਆ ਦੂੰਗਾ, ਉਹ ਤਾਂ ਵਿਕ ਜਾਣੀਆਂ, ਇਹ ਕਿਉਂ ਖਿੱਚਣਗੀਆਂ?
ਮੇਰੀ ਗੱਲ
ਦੋ ਦੂ ਤਾਂ ਪਿੱਛੋਂ ਦੇਖਾਂਗੇ।
ਉਹੀ ਗੱਲ ਆ,
ਤਾਂ ਬੋਣੀ ਕਰ, ਉਹ ਤੂੰ ਬੋਣੀ ਕਰ।
ਬੋਣੀ ਕਰ ਲਈ ਬਸ।
ਦੰਦਾ ਨਹੀਂ 7.5 ਦੀ ਲੈ ਤੂੰ ਐਸੀ ਤੈਸੀ ਮਰਾ ਮੈਨੂੰ, ਚਾਹੇ ਭਜਾ ਦੇ।
ਨਹੀਂ ਦਿੰਦੀ,
ਹੁਣ ਪੂਰੀ ਅੱਠ ਦੀ ਹੋ ਗਈ, ਚੱਕ ਬਸ।
ਨਹੀਂ ਹੋਣੀ,
ਬਸ ਸਹੀ ਹੈ,
ਮੰਨ ਲਾ,
ਦੇ ਦੇ ਠੀਕ ਆ ਯਾਰ ਹੁਣ ਤਾਂ।
ਰਹਿਣ ਦੇ ਫਿਰ, ਰਹਿਣ ਦੇ ਫਿਰ, ਰਹਿਣ ਦੇ,
ਦੇ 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 ਦੇ।
ਨਹੀਂ ਨਹੀਂ ਬਾਈ,
ਉਹ
ਸਹੀ
10 ਤੋਂ ਘੱਟ
ਠੀਕ ਆ,
ਹੈ,
ਨਹੀਂ ਦਿੰਦਾ ਮੈਂ।
ਦੇ ਦੇ, ਵਧੀਆ ਰਹੇਗਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਕੱਲੀ ਮੈਂ ਤਾਂ 10 ਤੋਂ ਘੱਟ ਨਹੀਂ ਦਿੰਦਾ। ਸਹੀ ਆ ਮੈਨੂੰ ਲੱਗੀ ਤੇਰਾ, ਮੇਰੀ ਗੱਲ ਸੁਣ, ਤੇਰਾ ਸਾਰਾ ਸਹੀ ਹੈ, ਪਰ ਮੈਂ ਕੱਲੀ ਦਿੰਦਾ ਨਹੀਂ ਨਾ। ਕੱਲੀ ਦਊਂ ਤਾਂ ਇੰਨੇ ਹੀ ਦਊਂ, ਠੀਕ ਆ?
ਰਹਿਣ ਦੇ ਫਿਰ।
ਜਾਹੀ ਤਈ ਮੜਾ 8.5 ਦੀ ਭੱਜ ਫੜੋ।
ਕਾਪੀ ਤੋਂ ਘੱਟ ਨਹੀਂ ਦਿੰਦਾ ਮੈਂ।
ਨਹੀਂ ਹੁੰਦੀ ਨਾ ਬਈ।
ਬੱਕਰੀਆਂ ਤੂੰ ਭਾਵੇਂ ਸਾਰੀਆਂ ਫੜ ਕੇ ਲੈ ਜਾ, ਨਹੀਂ ਭਜਾਉਂਦਾ।
ਹੁਣ ਤੂੰ ਮੈਨੂੰ ਭਜਾਉਣਾ ਹੈ, ਭਜਾਉਣਾ, ਭਜਾ ਦੇ। ਮੇਮਣੀ ਮੇਰੇ ਨੱਕ ਨੂੰ ਲੱਗ ਗਈ, ਮਨ ਲੱਗ ਗਈ।
ਨਹੀਂ
8.5 ਦੀ ਪੂਰੀ ਕਰਤੀ ਯਾਰ, ਮੈਂ 6 ਤੋਂ ਚੱਲ ਕੇ 10 ਤੇ ਅੜਿਆ ਖੜਾ, ਟਿੰਡਾ ਜਿਹਾ ਬੰਦਾ ਇਹ।
10 ਤੋਂ ਘੱਟ ਦੇਣੀ ਨਹੀਂ, ਇੰਨੇ ਬੰਦੇ ਖੜੇ ਹੈਗੇ ਆ।
ਹੋ ਅਮਰੀਕਾ ਭੂਤ ਦੀ ਅੱਜ ਦੀ ਤਰੀਕ ਆ।
ਅਮਰੀਕਾ ਜਾਊਗਾ।
ਮੇਰੇ ਨਾਲ ਲੈ ਕੇ ਜਾਊਗਾ, ਅੱਜ ਗੱਲ ਹੋਈ ਹੈ।
ਉਹ ਨਾਲ ਲੈ ਕੇ ਜਾਏਗਾ ਰਾਜੂ ਨੂੰ?
ਮਹਾਰਾਸ਼ਟਰ ਮਹਾਰਾਸ਼ਟਰ ਚ ਪਹਿਲਵਾਨ ਦੇ ਉੱਥੇ ਨੇ।
ਪੰਡ ਬੰਨ ਲਈ ਇਹਦੀ, ਇੱਧਰ ਉੱਧਰ ਹੱਥ ਵਾਲੇ ਮਾਰਦਾ ਇਹ।
ਸਾਰੇ ਬੁਲਾ ਰਹੇ ਨੇ ਮੈਨੂੰ। ਦੇ ਦੇ, ਦੇ ਦੇ ਬਾਈ, ਦੇ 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 ਬਾਈ।
ਰਾਜੂ
ਉਹ ਸਹੀ ਹੈ ਫਿਰ, ਹੁਣ ਅੜਿਆ ਵੀ ਕੰਮ ਨਹੀਂ ਠੀਕ ਆਉਂਦਾ।
ਕੋਈ ਅੜਿਆ ਨਹੀਂ ਕਰਦੇ ਸਰਦਾਰਾਂ ਨਾਲ। ਦੇ ਦੇ
ਮੈਂ 11 ਮੰਗਿਆ, ਮੇਰੇ ਕੋ ਕੱਲੀ ਤੋਂ ਦਿਓ ਤਾਂ ਤੈਨੂੰ ਘਾਟ ਕੋਈ ਦਿਓ।
10 ਦੀ
ਦੋ ਲੈਣੀਆਂ 18,000 ਦੀਆਂ ਫੜ ਲਓ,
ਸਾਡੇ ਵਾਲ 6 ਤੋਂ ਚੱਲ ਕੇ 8.5 ਲੱਖ ਹੈ ਮੇਰੀ
ਉਹ ਸਹੀ ਹੈ ਹੁਣ ਫਿਰ ਹੋਰ ਕੀ ਚਾਹੀਦਾ?
ਦੋ ਲੈਣੀਆਂ 18,000 ਦੀਆਂ ਫੜ ਲਓ,
ਸਹੀ ਗੱਲ ਹੈ।
ਨਹੀਂ ਪੈਂਦਾ।
ਕੋਈ 5-400 ਮੈਂ ਕੋਈ ਹੋਵੇ।
ਕੀ ਆ ਇਹ ਕਹਿੰਦਾ ਅਮਰੀਕ ਕਹਿੰਦਾ ਇਹਦਾ ਮੂੰਹ ਪਾਉਣਾ ਨੇ ਨਾ।
ਨਹੀਂ,
ਖੜ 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 ਖੜ, ਠੀਕ ਹੈ ਨਾ?
ਆ
ਜਾ ਹੋ ਗਈ, ਚੱਲ ਖੜਾ ਬਾਈ, ਫੜ ਲੈ ਯਾਰ ਤੂੰ ਹੁਣ ਉਹਦੀ ਮੋੜੀ ਨਹੀਂ ਬੰਦਾ ਮੇਨ ਮੁੱਖ ਹੈ ਦੇ ਰੁਪਈਏ।
ਕੋਈ ਹੋਵੇ ਸਾਰਾ ਮੈਂ ਅਰੇ ਲਿੱਤੀਂਗਾ ਤੂੰ ਸਾਰਾ ਉਮ ਕੋਈ ਹੋਵੇ ਨਹੀਂ ਹੋਣੀ ਕੋਈ ਸਾਰਾ ਉਮ ਕੱਲੀ ਹੋਰ ਨਹੀਂ ਉਹ ਆਊ।
ਹਾਂ ਬੱਜੀ ਤੂੰ ਨਾ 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 ਨਾ, ਉਹਦੀ ਮੇਨ ਮੁੱਖ ਬੰਦੇ ਦੀ, ਮੇਨ ਮੁੱਖ ਬੰਦੇ ਦੀ ਮੈਂ ਤਾਂ ਮੋੜੀ ਨਹੀਂ। ਤੂੰ ਕੰਮ ਕਰ, ਅਸੀਂ ਨਹੀਂ ਦਿੰਦੇ ਮੇਮਣੀ ਪੈਸੇ ਦੇ।
ਲੈ ਜਾ ਤੂੰ ਮੇਮਣੀ ਵੀ ਲੈ ਜਾ ਪੈਸੇ ਦੋ, ਤੂੰ ਹੋਰ
ਨਾ ਇਹ ਗੱਲ ਨਹੀਂ ਜਿਹੜੀ ਉਹਨੇ ਕਹੀ ਤੀ,
ਉਹ ਕਰੋ ਸੌਦਾ ਕਰੋ।
ਫੜ ਕੇ ਲੈ ਕੇ ਜਾ ਯਾਰ।
ਜਿਹੜੀ ਉਹਨੇ ਕਹੀ ਤੀ ਬੰਦੇ ਦੀ ਮੈਂ ਮੋੜੀ ਨਹੀਂ।
ਕੋਈ ਹੋਵੇ ਅਮਰੀਕ ਥਾਰੀ ਨਹੀਂ ਹੋਵੇ
ਉਹ ਰਾਜੂ ਪੁਰਾਣਾ ਬੰਦਾ ਦੇ ਦਿਓ ਕੋਈ।
ਹਾਂ ਫਿਰ
ਉਹ ਦੇ ਦੇ।
ਤੈਨੂੰ ਘਾਟ ਕੋਈ ਨਹੀਂ ਹੋਈ ਯਾਰ, ਰੇਕਾ ਦੰਦੀ ਨਾ ਬੰਨੇ
ਨਾ ਫਿਰ ਤੇਰੀ ਮਰਜ਼ੀ ਆ, ਰੱਖ
ਕਿੰਨੇ ਦੀ ਆ ਬਾਬਾ?
ਯਾਰ, ਉਹਦੀ ਮੋੜੀ ਨਹੀਂ ਅਸੀਂ।
ਗੱਲ ਕੀ ਹੋ ਗਈ?
ਰਹਿਣ ਦੇ, ਹੋਰ ਦੇਖ ਲੈਣਾ ਕੋਈ।
ਨਾ ਛੱਡ
ਆ ਬੰਦਾ ਲੈਂਦਾ
ਨਾ, ਉਹ ਤੋਂ ਲੈਣੀ ਅਸੀਂ ਉਹ ਬੰਦੇ ਨੂੰ, ਬਾਈ ਨੂੰ ਦਵਾ, ਨਵਾਂ ਬੰਦਾ ਹੈ।
ਦੇ ਦੇ, ਘਰੇ ਰੱਖਣੀ
ਨਾ ਨਾ ਫਾਰਮ ਨਹੀਂ ਹੈਗਾ ਕਿਸੇ ਦਾ, ਵਪਾਰੀ ਨਹੀਂ ਹੈਗਾ।
ਫਾਰਮ
ਬੜਾ ਫਰਕ ਆ ਤੁਹਾਡਾ।
ਲੈ ਪੈਸੇ ਦੇ ਵੀ, ਇਹੋ ਜਿਹੇ
ਫਾਰਮ ਵਾਲਾ।
ਮੈਨੂੰ ਪਤਾ ਰੇਟ ਤਾਂ ਸਹੀ ਲੱਗ ਗਿਆ, ਪਰ ਮੇਮਣੀਆਂ ਨਾਲ ਮੇਮਣੀ
ਕੰਮ ਨਹੀਂ ਕਰਿਆ ਕਰਦੇ।
ਨਾਲ ਰਾਜੂ ਨਹੀਂ ਕਰਦਾ, ਹੋਰ ਕੋਈ ਕਰ ਜੂਗਾ
ਨਹੀਂ।
ਐ ਨਹੀਂ ਵਿਕਦੀਆਂ ਹੁੰਦੀਆਂ, ਆੜੀ ਨਾ ਕਰ।
ਕਰਕੇ ਨੈਟ ਮੋਬਾਈਲ ਤੇ ਰਹਿੰਦਾ।
ਹਾਂ ਸਾਡੇ ਨਾਲ ਆੜੀ ਨਾ ਕਰ,
ਲਾ ਮੇਰਾ ਰੇਗਾ ਥਾਰਮ ਕੋਈ
ਆੜੀ ਨਾ ਕਰ ਆੜੀ।
ਨਹੀਂ ਨਹੀਂ ਹੋਣਾ। 10 ਤੋਂ ਘੱਟ ਨਹੀਂ ਦੇਣੀ ਮੈਂ ਪੱਟ ਬਾਈ, ਸਿੱਧੀ ਗੱਲ ਹੈ।
ਪੈਸੇ ਦਿਓ ਤਾਂ ਸਹੀ।
ਚੱਲ ਰਹਿਣ ਦੇ ਫਿਰ, ਹੋਰ ਵੇਖ ਲਾਂਗੇ, ਹੋਰ ਭਰਾ ਵਾਧੂ ਹੈਗੇ।
ਉਰੇ ਤਾਂ ਆ ਯਾਰ, ਵਾਂਝ ਨੂੰ ਹੱਥ ਪਾਇਆ, ਉਰੇ ਆ ਜਾ।
ਪੰਜ ਨੂੰ। ਪੁੱਛ।
ਖੜ ਜਾ ਯਾਰ, ਤੂੰ ਪੈਸੇ ਦੇ ਮੈਨੂੰ 9000।
ਬਾਈ ਤਾਂ।
ਲੈ ਫੜ ਗਿਣ, ਗਿਣ ਤਾਂ ਲਾ।
ਗਿਣੀ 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 ਗਿਣੀ। ਹੈਲੋ,
ਕਿੰਨੇ ਆ?
ਉਹ ਗਿਣ ਲਾ, ਕਰੰਟ ਮਾਰਨ ਲੱਗਿਆ।
ਹਾਂਜੀ ਹਾਂਜੀ, ਮੈਂ ਭਾਈ ਮੰਡੀ 'ਚ ਖੜਾ, ਸੌਦੇ ਕਰਾ ਰਿਹਾ, ਆ ਜਾ ਥੰਮ ਦੇ ਕੇ। ਕੁਛ ਨਹੀਂ ਕੁਛ ਨਹੀਂ, ਬਾਰਿਸ਼ ਦਾ ਬੱਦਲ ਹੈ।
9 10 ਤੋਂ ਘੱਟ ਨਹੀਂ ਦਿੰਦਾ ਮੈਂ।
ਕਿੰਨੇ ਨੇ ਕਿੰਨੇ ਨੇ ਕਿੰਨੇ ਨੇ
ਚੱਲ ਠੀਕ ਹੈ,
9000 9000
ਹੈ?
ਫਰਕ ਤਾਂ ਕੋਈ ਏਡਾ ਹੈ ਨਹੀਂ।
ਉਹਨਾਂ ਫੜਾਈ ਫੜਾਈ ਬਾਈ, ਫੜਾਈ ਫੜਾਈ ਫੜਾਈ,
ਕੋਈ ਗੱਲ ਨਹੀਂ।
ਉਹ ਬਾਈ ਚੰਗੀ ਆ, ਲੈ ਲਾ ਕੁਛ ਨਹੀਂ।
ਉਹ ਫੜਾਈ ਚੰਗੀ ਕਰਕੇ ਗਏ। ਓ ਅਮਰੀਕਾ ਉਰੇ ਆ ਓਏ, ਤੁਹਾਡਾ ਬੰਦਾ ਨਹੀਂ ਮੰਨਦਾ। ਆ 9000 ਦਿੰਨਾ, ਆ 200 ਤੇਰੀ ਇੱਜ਼ਤ ਕਰਦਾ, ਫੜ
200 ਪਿੱਛੇ ਨਹੀਂ, ਠੀਕ ਆ। 10 ਤੋਂ ਘੱਟ ਨਹੀਂ ਦੇ ਕੋਈ ਤੂੰ
ਚੱਕ ਓਏ, ਫੜ ਦੇ ਹੁਣ ਤੇ ਲਵੇ ਆਉਂਦੇ ਵੀ ਨਹੀਂ।
ਉਹ 9.5 ਦਿਓ ਯਾਰ।
ਨਾ ਨਾ ਨਹੀਂ ਨਹੀਂ ਨਹੀਂ
ਪਰੇ ਘੰਟਾ ਮਗਜ ਖਪਾਤਾ ਤੈਨੇ, ਤੂੰ ਵਪਾਰੀ ਥੋੜਾ ਹੀ ਐ।
ਉਹ ਸਰਦਾਰ ਜੀ, ਉਹ ਲਿਆ 9.5 ਫੜਾ ਯਾਰ।
ਫੁੱਟਿਆ ਹੈ ਵਪਾਰੀ ਓਏ, ਜਮੀ ਐਡਾ ਫੁੱਟਿਆ ਹੋਇਆ, ਮੇਰੀ ਜਮੀ ਨਹੀਂ ਮੰਨੀ।
ਉਹ ਛੱਡ ਦੇ, ਲਿਆ ਛੱਡ ਦੇ, 9.5 ਦਿਓ।
200 ਉੱਤੇ ਮੈਂ ਕਹਿਤਾ ਉਹਨਾਂ ਤੋਂ ਬਿਨਾਂ ਪੁੱਛੇ।
ਹਾਂ,
ਪੁੱਛ ਲੈ ਬਈ, ਪੁੱਛ ਲੈ, ਧੱਕਾ ਉਹਨਾਂ ਨਾਲ ਵੀ ਕਿਉਂ ਕਰਦਾ ਤੂੰ?
ਫੜ ਲਾ ਯਾਰ, ਓ ਫੜ ਲਾ ਧੱਕਾ।
ਮਰ ਜਾ
ਉਹ ਦੇ ਦੇ ਯਾਰ।
ਨਹੀਂ ਦੇਣੀ ਮੇਮਣੀ, 10 ਤੋਂ ਘੱਟ ਨਹੀਂ ਦੇਣੀ।
ਪੂਛ ਤੜਾ ਕੇ, ਹਾਂ ਮਰ ਜਾ ਪੂਛ ਤੜਾ ਕੇ।
ਤੂੰ ਮਰੇਗਾ ਪੂਛ ਤੜਾ ਕੇ।
ਮੈਂ ਤਾਂ ਰੋਜ਼ ਤੜਾਉਣਾ, ਮੈਂ ਤਾਂ ਰੋਜ਼ ਤੜਾਉਣਾ ਓਏ, ਮੈਂ ਤਾਂ ਰੋਜ਼ ਪੂਛਾਂ
ਮਰੀਕ ਇੱਕ ਗੱਲ ਦੇਖ, ਇੱਧਰ ਦੇਖ, ਆ ਕਿੰਨੀਆਂ ਮੇਮਣੀਆਂ ਫਿਰਦੀਆਂ,
ਉਹ ਲੈ ਲਾ ਚੰਗੇ।
ਤੜਾਉਣਾ।
9 ਫਿਰਦੇ ਕਿ ਨਹੀਂ ਜਾਨਵਰ?
ਹਾਂ, ਮੈਂ ਤਾਂ ਰੋਜ਼ ਪੂਛ ਤੜਾਉਣਾ,
ਨੌਆਂ 'ਚ ਇੱਕ ਨੂੰ ਹੱਥ ਪਾਇਆ ਇਹਨੇ।
ਉਹ ਯਾਰ ਕੰਮ ਦਾ ਲਊਗਾ ਅਗਲਾ।
ਮੈਂ ਤਾਂ ਰੋਜ਼ ਪੂਛ ਤੜਾਉਣਾ ਰੋਜ਼।
ਕਿਉਂ ਸਾਈਕਲ ਲੈਣ ਆਉਣਾ ਤੂੰ
ਹਾਂ
ਨਹੀਂ ਨਹੀਂ
ਮੋਟਰਸਾਈਕਲ
ਓ ਰੋਜ਼ ਨਹੀਂ।
ਨਹੀਂ ਦੇਣੀ 9200 ਦੀ ਯਾਰ।
ਓਏ ਆ ਭਈਆ, ਆ ਭਈਆ,
ਉਹ ਭਰਾਵਾ ਤੂੰ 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 ਮਾਰਦਾ।
ਉਹ ਦੇ ਦੇ।
ਓ ਭਾਈ ਆ ਜਾ, ਆ ਜਾ। ਉਹਨੇ ਰੱਖਣੀਆਂ ਸਰਦਾਰ ਨੇ।
ਨਹੀਂ, ਇੰਨੇ ਦੀ ਨਹੀਂ, ਇੰਨੇ ਦੀ ਨਹੀਂ ਦੇਣੀ ਬਾਪੂ,
ਉਹ ਦੇ ਦੇ ਕੋਲ ਦਾ।
ਉਹ ਲੈ ਜਾਓ ਯਾਰ, ਕਿੱਧਰ?
ਨਹੀਂ ਦੇਣੀ 9200 ਦੀ ਨਹੀਂ ਦੇਣੀ।
ਉਹ ਕੋਈ ਨਹੀਂ, ਇਹਦਾ ਵੀ ਦੰਦੇ ਜੇ ਡਾਉਂਦਾ ਹੁਣ ਤਾਂ ਉਹ ਫੜ ਆਈ।
ਨਹੀਂ ਦੇਣੀ।
ਓਏ ਮੈਂ ਫਰਕ ਨਹੀਂ ਤੇਰਾ ਛੱਡਿਆ।
ਇਹ ਫਰਕ ਨਹੀਂ ਛੱਡਿਆ ਤੂੰ, ਮੇਮਣੇ ਨੂੰ ਨਹੀਂ ਹੱਥ ਪਾਇਆ ਹੈਗਾ।
ਅੜੀ ਨਾ ਕਰ, ਅੜੀ ਨਾ ਕਰ ਓਏ, ਅੜੀ ਨਾ ਸੌਦੇ ਚ ਕਰ।
ਚੱਲ ਆ ਜਾ ਫਿਰ।
ਲਾ ਫੜ ਲੋ, ਲੈ ਜਾਓ ਹੁਣ।
ਓ ਬਾਈ ਤੂੰ ਫੜ ਯਾਰ, ਅੜੀ ਨਾ ਕਰ ਓਏ, ਅੜੀ ਨਾ ਸੌਦੇ ਚ ਕਰ।
ਫੜ ਲਓ ਬਸ, ਪੈਸੇ ਦਿਓ।
ਚੱਲ ਆ ਜਾ ਫਿਰ।
ਲਾ ਫੜ ਲੋ, ਲੈ ਜਾਓ ਹੁਣ।
ਓ ਬਾਈ ਤੂੰ ਫੜ ਯਾਰ, ਮੇਮਣੀ ਫੜ ਯਾਰ, ਲੈ ਫੜ,
ਫੜ ਲਓ ਬਸ, ਪੈਸੇ ਦਿਓ।
ਮੈਂ ਪੈਸੇ ਤਾਂ ਦੇ ਤੇ।
ਨਹੀਂ
ਹੋਰ
ਉਹ ਰੱਖ ਲਾ, ਰੱਖ ਲਾ, ਉਹ ਰੱਖ ਲਾ।
ਮੈਂ ਫੜ ਲਈ, ਫੜ ਲਈ।
ਤੇਰਾ ਮਾਨ ਯਾਰ ਬਸ।
ਤੇਰੇ ਹੀ ਮਾਨ ਹੈ। ਲੈ ਆ ਫੜ ਬਈ ਤੇਰਾ 500 ਦਾ ਦੇ, ਅੜੀ ਹੋ ਗਈ
ਜਾਂ 100 ਹੋਰ ਦਿਓ ਯਾਰ।
ਓਏ ਨਹੀਂ ਯਾਰ,
ਮੇਮਣੀ ਬਸ
ਨਹੀਂ, ਉੱਤੇ ਦੇਣੇ ਨਹੀਂ ਆਪਾਂ।
ਯਕੀਨ ਕਰ ਲੈ ਯਾਰ।
ਹੈ।
ਆਪਣੀ ਵੀ ਅੜੀ ਆ, ਫਿਰ ਇਹ ਅੜੀ ਖੜੇ ਕਰੀ ਖੜਾ, ਆਪਣੀ ਵੀ ਅੜੀ।
ਉਹ ਜਾਂ 100 ਦੇ ਯਾਰ।
100 ਦੇ।
ਦੇਣੀ ਨਹੀਂ ਨਹੀਂ ਯਾਰ,
ਉਹ 100 ਦੇ ਬਾਈ, 100, 100 ਦੇ।
ਹੋਰ ਸੀ ਫਿਰ।
ਉਹ 100 ਸਰਦਾਰ ਜੀ।
100 100 200 ਦੀ ਗੱਲ
ਨਾ ਨਾ,
ਉਹ ਮੇਮਣੀਆਂ ਛੱਡੋ ਬਾਈ, ਵਿਕ ਜਾਣੀਆਂ।
ਉਹ ਕਿਉਂ 100 ਯਾਰ?
ਮੇਮਣੀ ਨਾ ਛੱਡੋ, ਇਹ ਵਿਕ ਜੂਗੀ ਨਾਲ ਦੀ ਨਾਲੇ।
ਕੋਈ ਗੱਲ ਨਹੀਂ।
ਮੇਮਣੀ ਨੇ ਸਾਰੀ ਮੇਮਣੀ।
ਮੇਰੇ ਨਾਲ ਹੀ ਗਾਹਕ ਖੜੇ ਨੇ, ਨਾਲ ਦੀ ਨਾਲ ਵਿਕੂਗੀ।
ਸੌ ਉਹ ਵੀ ਖਾਈ ਖੜਾ, ਆਪਾਂ ਵੀ ਖਾ ਲਈ ਸੌ।
ਚੱਲ ਕੋਈ ਨਹੀਂ,
9200 ਦੀ ਦਿੰਦਾ ਠੀਕ ਆ, ਆਪਾਂ ਵੀ ਸੌ ਖਾ ਲਈ।
ਫੇਰ ਤਾਂ ਕੰਮ ਹੁੰਦਾ 100 ਦਾ
ਧੱਕਾ ਵੀ ਫਿਰ ਬਾਈ ਕਿਸੇ ਨਾਲ ਕਿਉਂ ਕਰਨਾ ਯਾਰ?
ਉਹ 100 ਯਾਰ ਕਿੱਡੀ ਗੱਲ ਆ?
ਉਹ ਕੋਈ ਨਹੀਂ ਯਾਰ, ਨਹੀਂ ਨਹੀਂ, ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਇੰਨੇ ਬੰਦੇ ਪੰਚਾਇਤ ਦੀ ਕਿਉਂ ਗੱਲ ਲੱਤ ਕਰਦੇ? 100 ਕਿੱਡੀ ਕੁ ਚੀਜ਼ ਆ?
ਬਾਈ ਨਾਲ ਵੀ ਕਿਉਂ ਧੱਕਾ ਕਰਨਾ?
ਉਹ ਜਾਂ
ਠੀਕ ਆ ਰਾਜੂ, ਆ ਜਾ।
100 ਤਾਂ ਛੋੜ ਵੀ ਇਹਨੇ
ਚੱਲ ਰਹਿਣ ਦੇ, ਧੱਕਾ ਨਾ ਕਰ, ਛੱਡ ਦੇ ਬਸ, ਛੱਡ ਦੇ ਬਸ।
ਤੂੰ ਛੋੜ ਨਾ ਕਰੀ ਯਾਰ, ਬਾਫਰਾ ਛੋੜ ਨਾ ਕਰੀ, ਲਿਖਾਈ ਕਰਾ ਦੇ।
ਬਾਈ ਦਾ ਮਨ ਹੀ ਨਹੀਂ ਮੰਨਦਾ ਯਾਰ, ਉਹਦਾ ਮਨ ਹੀ ਨਹੀਂ ਮੰਨਦਾ, ਰਹਿਣ ਛੱਡ ਪਰਾਂ ਯਾਰ।
ਦੇ ਦੇ ਤੂੰ ਮੰਨ ਯਾਰ, 100 ਕਿੱਡੀ
ਓਏ ਛੱਡ ਦੇ,
ਛੱਡ ਤੂੰ, ਕਿਸੇ ਨਾਲ ਜ਼ਰੂਰੀ ਕਰਨਾ ਯਾਰ, ਛੱਡ ਪਰਾਂ, ਭਾਵੇਂ ਮੈਨੂੰ ਛੱਡ ਯਾਰ, ਉਵੇਂ ਨਹੀਂ ਯਾਰ ਰਾਜੂ, ਧੱਕਾ
ਓਏ ਛੱਡ ਦੇ ਯਾਰ,
ਹੈਲੋ,
ਜ਼ਰੂਰੀ ਕਿਸੇ ਨਾਲ ਕਰਨਾ ਹੈਗਾ।
ਹਾਂ
ਛੱਡ ਦੇ।
ਇੰਨੇ ਦੀ
ਆ ਬੱਕਰੀ ਨਾ ਔਖੇ ਕਰੋ ਰਾਜੂ, ਬੱਕਰੀ ਨਾ ਔਖੇ ਕਰ।
ਰਾਜੂ ਉਹ ਵੀ ਤੇਰੇ ਜੇ ਵਿਕ ਜਾਣੀ ਮੇਮਣੀ ਉਹਨੂੰ ਦੱਸ ਦੇ ਸਰਦਾਰ।
ਆਹੋ।
ਓ ਬਾਈ, ਓ ਬਾਈ, 9.5 ਫੜਾ ਬਸ, ਇਹਨੂੰ ਨਵੇਂ ਛੱਡਣੀ ਨਹੀਂ ਮੇਮਣੀ, ਵਿੱਕੀ ਖੜੀ ਹੈ, ਮੈਨੂੰ ਪਤਾ ਗੱਲ ਬੰਦਾ ਖੜਾ, ਮੈਨੂੰ ਸਾਨੂੰ ਪਤਾ ਹੁੰਦਾ ਵੀ ਕੀ ਚੀਜ਼ ਹੈ ਯਾਰ। ਲੈ ਜਾ, ਫੜ ਆਪਣਾ ਬੰਦਾ, ਲੈ ਫੜ ਬਈ, ਫੜ ਬਸ, ਮੈਂ ਫੜਾਤਾ, ਫੜ। ਹੁਣ ਆਉਂਦੇ ਤੇ ਡਾਂਗਾ ਮੈਂ ਕਰੂੰਗਾ ਤੇ ਬਸ 500 ਦਾ ਦੇ, ਆਪਣਾ ਵਾਪਸ ਲੈ ਲੈ। ਆ ਨੋਟ ਆ ਓਏ।
ਮੌਸਮ ਦੇਖੋ ਕਿੰਨਾ ਕਹਿੰਦਾ।
ਓਏ ਓ ਮੁੰਡਿਆ, ਓਰੀਆ ਆ ਵੀਡੀਓ ਬਣਾਈ ਤਰਸੇਮ ਵੀਡੀਓ। ਇਹ ਆ ਚੱਕ ਇੱਕ ਮੇਰੀ ਇੱਜ਼ਤ ਰੱਖਤੀ ਉਹਨਾਂ ਬੰਦਿਆਂ ਨੇ 9500 ਗਿਣ ਲਾ। ਹੁਣ ਬੋਲੀ ਤੂੰ, ਤੈਨੂੰ ਮੈਂ ਕੁੱਟ ਕੇ ਜਾਊਂ ਉਰੇ ਅੱਜ ਮੰਡੀ 'ਚ। ਯਾਰ ਮੰਨਦੇ ਨਹੀਂ ਕਿਸੇ ਦੀ। ਕਿੱਧਰੋਂ ਆ ਗਿਆ ਇਹ ਬੰਦਾ, ਕਿਹੜੇ ਪਿੰਡ ਦਾ ਪਤਾ ਨਹੀਂ।
ਇਹਦਾ ਅਮਰੀਕ ਦੀ ਮੰਦੀਆਂ ਨੇ ਇਹਨਾਂ ਆਪ
ਅਮਰੀਕ ਦੀ। ਕਿੰਨੇ ਹੋ ਗਏ?
9.5।
ਚੱਲ ਲਿਖਿਆ ਹੀ ਕਰਾ, ਇਹ ਆਪਦੀ ਦੇਣਗੇ, ਇਹ ਆਪਦੀ। ਮਰ ਜਾ ਪੂਛ ਤੜਾ ਕੇ 10 ਰੁਪਏ ਦਾ ਮੋੜ ਦੇ, ਹੋਰ ਮੋਕਲਾ ਤਾਂ ਕਰ ਦੇ।
ਦੇ ਦੇ, ਦੇ ਦੇ 50 ਰੁਪਏ।
ਔਰ ਰੱਖਣੀਆਂ ਕੰਜਰਾਂ ਨੇ ਘਰੇ ਪਾਲਣੀਆਂ, ਸ਼ਰਮ ਕਰ, ਮਰ ਜਾ ਪੂਛ ਤੜਾ ਕੇ। ਹੁਣ ਤਾਂ ਮੈਨੂੰ ਕਹਿੰਦਾ ਤੂੰ ਪੂਛ ਤੜਾਉਣਾ, ਮੈਂ ਤਾਂ ਰੋਜ਼ ਤੜਾਉਣਾ। ਮੇਰੀ ਕੀ ਰੀਸ ਕਰੇਗਾ?
ਚੱਲ ਆ ਜਾ, ਕਰਾ ਲਓ ਲਿਖਾਈ।
ਜੀਪੀ ਕੇ ਵਿੱਚ ਵਾਲਾ ਬੜੀ
ਲੰਡੇ ਖੁੰਡੇ ਦਾ ਕੀ ਹੈ? ਮੈਂ ਤਾਂ ਲੰਡੇ ਖੁੰਡੇ ਚ ਆ ਗਿਆ। ਤੂੰ ਦੱਸ ਬਣਨਾ ਮੇਰੇ ਨਾਲ?
ਬਣਦਾ ਹੀ
ਬਣ।
ਚੰਗਾ ਬੰਦਾ ਤੂੰ ਹੁੰਦਾ ਜੀ ਤੇ ਜਵਾਕ ਆ ਹੁਣ ਤੇਰੇ ਦਾ ਹੱਥ ਆ।
ਪੱਠ ਇੱਕ ਹੀ ਲੈਣੀ ਆ ਕਿ ਹੋਰ ਵੀ ਲੈਣੀ ਆ? ਆਪਾਂ ਤਾਂ ਨਹੀਂ ਲੈਂਦੇ ਬਾਬਾ। ਹੋਰ ਲੈਣੀ ਆ?
ਪਰਚੀ ਕਰਾ ਲਓ ਜਾ ਹੈ ਅਹੀ ਜੀ ਹੋ ਗਏ ਇਹ ਹਾਂ ਤੂੰ ਚੰਗੀ ਹੋ
ਏਦੂ ਚੰਗੀ ਆ ਤਾਈਆਂ ਦੱਸੇ।
ਵੱਢ ਬਾਰ ਇੱਥੇ ਹੀ ਲਿਆ ਮੈਦਾਨ।
ਕੱਢ ਤੂੰ ਤਾਂ ਹੋ।
ਆ ਨਜ਼ੀਰ ਦੀ ਗੱਡੀ ਚ ਆ।
ਚੱਲ ਆ, ਕਿਹੜਾ ਵੀ ਬੰਦਾ ਚੱਲੂਗਾ ਪਰਚੀ ਕਰਾਉਣ।